ਅੰਦਰ ਬਾਹਰ ਵਿਚਰਦੇ ਆ ਤੇ ਬਹੁਤ ਨੌਲੇਜ ਜਿਹੜੀ ਹੈਗੀ ਆ ਰੱਖਦੇ ਆ, ਇੰਨਾ ਜਾਣਕਾਰੀ ਰੱਖਦੇ ਆ ਕਿਹੜੇ ਸਥਾਨ ਤੇ ਕਿੱਥੇ ਕਿਹੜੇ ਸ਼ਹਿਰ 'ਚ ਕਿਹੜਾ ਪਖੰਡ ਚੱਲੀ ਜਾਂਦਾ ਹੈ, ਪਤਾ ਸਤਿਗੁਰ ਦੀ ਕਿਰਪਾ। ਤੇ ਸਾਧ ਸੰਗਤ ਮੈਂ ਬੇਨਤੀ ਕਰਦਾ ਸੀਗਾ, ਕਹਿੰਦਾ ਅੰਮ੍ਰਿਤ ਵੇਲੇ ਅੰਮ੍ਰਿਤ ਵੇਲੇ ਇੱਦਾਂ ਉੱਦਾਂ, ਤੇ ਉਹਨੂੰ ਆਪ ਨੂੰ ਪੁੱਛ ਲਓ, ਅੰਮ੍ਰਿਤ ਸ਼ਬਦ ਦੀ ਡੈਫੀਨੇਸ਼ਨ ਕਰ, ਪਤਾ ਲੱਗੇ। ਅੰਮ੍ਰਿਤ ਸ਼ਬਦ ਦੀ ਵਿਆਖਿਆ ਕਰ ਭਈ, ਵਿਆਖਿਆਨ ਕਰਦੇ, ਤੇਰਾ ਵਿਆਖਿਆਨ ਗੁਰਬਾਣੀ ਦੇ ਅਕੋਰਡਿੰਗ ਹੋਵੇ, ਨਾ ਕਿ ਅਪੋਜ਼ਿਟ ਹੋਵੇ, ਗੁਰਬਾਣੀ ਦੇ ਖਿਲਾਫ ਨਾ ਹੋਵੇ, ਉੱਥੇ ਕੁੰਡੀ ਫਸ ਜਾਣੀ। ਜੇ ਤੁਸੀਂ ਕਿਸੇ ਨੂੰ ਪੁੱਛੋਗੇ ਨਾ ਆਮ ਤੌਰ ਤੇ ਵੀ ਪਾਠੀ ਪਾਠੀ ਆਖਦੇ, ਬਾਬਾ ਜੀ ਪਾਠੀ ਦਾ ਮਤਲਬ ਦੱਸਿਓ ਥੋੜਾ, ਫਸ ਜਾਣੇ ਆ ਗੱਲਾਂ। ਖੈਰ ਗੱਲ ਜੀਵਨ ਕੁਝ ਹੋਰ, ਵੇਖ ਵਿਖਾਵਣ ਕੁਝ ਹੋਰ ਹੁੰਦਾ ਤੇ ਕਮਾਵਣ ਕੁਝ ਹੋਰ ਹੁੰਦਾ। ਕਮਾਵਣ ਦਾ ਨਾਮ ਕੁਝ ਹੋਰ ਹੈ, ਕਮਾਉਣ ਦਾ ਨਾਮ ਤੁਸੀਂ ਗੁਰੂ ਨੂੰ ਪੁੱਛੋਗੇ। ਹਰ ਇੱਕ ਗੱਲ ਮੈਂ ਸ਼ੁਰੂ ਤੇ ਬੇਨਤੀ ਕਰਨ ਲੱਗਿਆ, ਸ਼ਬਦ ਗੁਰੂ ਨੂੰ ਪੁੱਛੋ, ਫੇਰ ਪਤਾ ਲੱਗਣਾ ਤੁਹਾਡੇ ਕਿਹੜੇ ਕਰਮ ਦੇ ਬਾਰੇ ਗੁਰੂ ਕੀ ਬੋਲਦਾ ਪਿਆ। ਪਿਆਰਿਓ, ਬੇਨਤੀ ਕਰਨ ਲੱਗਾ ਸੀ ਸਾਧ ਸੰਗਤ, ਭਰਮ ਬੜੇ ਨੇ, ਭਾਵੇਂ ਤੁਸੀਂ ਅੰਮ੍ਰਿਤ ਸ਼ਬਦ ਦੀ ਗੱਲ ਕਰ ਲਓ, ਭਾਵੇਂ ਤੁਸੀਂ ਮੈਂ ਕਹਿੰਦਾ ਦਸਵਾਂ ਤੁਸੀਂ ਜਿਹੜਾ ਕਰਦੇ ਹੋ, ਦਸਵੇਂ ਦਾ ਮੈਨੂੰ ਅਰਥ ਦੱਸ ਦਿਓ ਤੁਸੀਂ, ਦਸਵੇਂ ਦਾ ਅਰਥ ਕੀ ਹੁੰਦਾ ਹੈ? ਤੇ ਦਸਵਾਂ ਕਰ ਲੈਂਦੇ ਆ, ਬੰਦਾ ਮਰ ਗਿਆ, ਬੰਦਾ ਚਲਿਆ ਗਿਆ, ਸਰੀਰ ਛੱਡ ਗਿਆ, ਉਸ ਤੋਂ ਬਾਅਦ ਅਸੀਂ ਦਸਵਾਂ ਕਰਦੇ ਹਾਂ। ਹਾਂਜੀ, ਕੋਈ ਅਖੰਡ ਪਾਠ ਰਖਾਉਂਦਾ, ਕੋਈ ਸਹਿਜ ਪਾਠ ਰਖਾਉਂਦਾ, ਉਸ ਤੋਂ ਬਾਅਦ ਵੀ ਉਹ ਜਿਹੇ ਕਰਮ ਕਰਦੇ ਆ ਜਿਹੜੇ ਕਿ ਮਨਮਤ ਨੇ, ਆਖੋ ਵਾਹਿਗੁਰੂ, ਜਿਹੜੇ ਗੁਰੂ ਦੀ ਸ਼ਬਦ ਦੀ ਕਸਵੱਟੀ ਤੇ ਖਰੇ ਨਹੀਂ ਉਤਰਦੇ। ਕਈ ਗੱਲਾਂ ਨੇ ਵਰੇਣੇ ਦੇ ਪਾਠ, ਨਿੱਕੀ ਜਿਹੀ ਗੱਲ ਕਰਦਾ, ਕਹਿੰਦੇ ਨੇ ਵਰੇਣੇ ਦਾ ਪਾਠ ਰਖਾਉਂਦੇ ਆਪਾਂ, ਹਨਾ, ਪੰਜਾਬ 'ਚ ਵੀ ਬੜਾ ਕਰਦੇ ਆ, ਛੇ ਮਹੀਨੇ ਤੋਂ ਇੱਕ ਮਹੀਨੇ ਤੋਂ ਕਹਿੰਦੇ, ਹਨਾ। ਤੇ ਗੁਰਮਤਿ ਦੀ ਦਸਵੇਂ ਕਹਿੰਦੇ ਅੰਤਿਮ ਅਰਦਾਸ, ਅੰਤਿਮ ਅਰਦਾਸ। ਆਪਾਂ ਦਸਵੇਂ ਦਾ ਮਤਲਬ ਕੀ ਹੁੰਦਾ? ਅੰਤਿਮ ਅਰਦਾਸ ਹੋ ਗਈ। ਅੰਤਿਮ ਦਾ ਮਤਲਬ ਹੈ, ਇੰਗਲਿਸ਼ ਵਿੱਚ ਇਹਨੂੰ ਆਖਦੇ ਆ ਕਿ ਲਾਸਟ ਪ੍ਰੇਅਰ, ਲਾਸਟ ਪ੍ਰੇਅਰ, ਅਖੀਰਲੀ ਬੇਨਤੀ, ਪ੍ਰਾਰਥਨਾ। ਜਦੋਂ ਅਖੀਰਲੀ ਪ੍ਰਾਰਥਨਾ ਰੱਬ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਹੋ ਗਈ ਆ, ਪ੍ਰਮਾਤਮਾ ਦੇ ਚਰਨਾਂ 'ਚ, ਗੁਰੂ ਦੇ ਚਰਨਾਂ 'ਚ ਹੋ ਗਈ, ਤੇ ਰਹਿ ਰਹਿ ਕਿਹੜੀ ਗਈ? ਰਹਿ ਕਿਹੜੀ ਗਈ? ਜੇ ਰਹਿ ਗਈ ਕੋਈ ਅਰਦਾਸਾਂ ਅਜੇ ਵੀ, ਨਹੀਂ ਜੀ ਬਾਬਾ ਜੀ ਇੱਕ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਉਹ ਸਰੀਰ ਤਾਂ ਚਲੇ ਗਿਆ, ਸਰੀਰ ਤਾਂ ਜਿਹੜਾ ਸਵਾਹ ਹੋ ਗਿਆ, ਮਿੱਟੀ ਦਾ ਮਾਟੀ ਮਾਟੀ ਹੋਈ ਏਕ, ਰਵਨ ਹਾਰੇ ਕੀ ਕਵਨ ਟੇਕ, ਕਵਨ ਮੁਆ ਰੇ ਕਵਨ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਾਂ ਚਲਤ ਭਇਆ। ਮਹਾਰਾਜ ਕਹਿੰਦੇ ਜਿਹੜਾ ਆਇਆ ਸੀ, ਐ ਆਇਆ ਸੀ ਉਹ ਚਲਿਆ ਗਿਆ। ਅਸੀਂ ਰੋਜ਼ ਪੜ੍ਹਦੇ ਆ ਨਾ ਕਿ ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਆਸਾ ਦੀ ਵਾਰ ਵਿੱਚ ਆਉਂਦਾ ਨਾ, ਆਸਾ ਦੀ ਵਾਰ ਜਿਹੜੇ ਪੁਰਾਣੀ ਸੁਣਦੇ ਉਹਨਾਂ ਨੂੰ ਪਤਾ ਹੈ, ਜੋ ਆਇਆ ਸੋ ਚਲਸੀ। ਤੇ ਮਹਾਰਾਜ ਵੀ ਕਹਿੰਦੇ ਕਿ ਇਹ ਤਾਂ ਚਲਤ ਭਇਆ, ਇਹ ਤਾਂ ਭਾਈ ਜਿਹੜਾ ਆਇਆ ਸੀ ਸਮਾਂ ਵੈਲਿਡਿਟੀ ਜਿਹੜੀ ਸਿਮ ਸੀਗੀ, ਜਿਹੜੀ ਉਹਦੇ ਰਿਚਾਰਜ ਦਾ ਟਾਈਮ ਸੀ, ਉਹ ਰਿਚਾਰਜ ਦਾ ਟਾਈਮ ਖਤਮ ਹੋ ਗਿਆ। ਹੁਣ ਤਾਂ ਜਿਹੜੀ ਇਨਕਮਿੰਗ ਜਿਹੜੀ ਸੀਗੀ ਉਹ ਚੱਲਦੀ ਪਈ ਤੇ ਆਊਟਪੁੱਟ ਬੰਦ ਹੋ ਗਈ, ਤੇ ਥੋੜੇ ਸਮੇਂ ਬਾਅਦ ਉਹ ਇਨਕਮਿੰਗ ਵੀ ਬੰਦ ਹੋ ਜਾਣੀ ਆ। ਤੇ ਵੈਲਿਡਿਟੀ ਜਿਹੜਾ ਸਮਾਂ ਸੀਗਾ, ਸਵਾਸਾਂ ਦੀ ਪੂੰਜੀ ਉਹ ਖਤਮ ਹੋ ਗਈ ਹੈ। ਤੇ ਸਰੀਰ ਜਿਹੜਾ ਸੀਗਾ ਮਾਟੀ ਮਾਟੀ ਹੋਈ ਏਕ, ਪੰਜ ਤੱਤ ਜਿਹੜੇ ਸੀਗੇ ਉਹ ਪੰਜ ਤੱਤਾਂ 'ਚ ਮਿਲ ਗਏ ਆ, ਤੇ ਸਰੀਰ ਜਿਹੜਾ ਮਾਟੀ ਸੀ ਉਹ ਮਾਟੀ 'ਚ ਮਿਲ ਗਿਆ ਸੀ, ਸਵਾੜ ਸਾੜਦਾ ਉਹਨੂੰ, ਸਵਾਹ ਬਣ ਗਈ ਆ। ਤੇ ਫਿਰ ਰਹਿ ਕੀ ਗਿਆ? ਹੁਣ ਕਿੱਥੇ ਹੈਗਾ ਉਹ? ਉਹ ਜੀਵਾਤਮਾ ਕਿੱਥੇ ਹੈ ਜਿਹਦੀ ਅਰਦਾਸਾਂ ਅਸੀਂ ਕਰਦੇ ਫਿਰਦੇ ਹਾਂ?
ਅਸੀਂ ਕਹਿੰਦੇ ਅੰਤਿਮ ਅਰਦਾਸ ਅਖੀਰਲੀ ਹੋ ਗਈ ਤੇ ਰਹਿ ਕਿਹੜੀ ਗਈ? ਜੇ ਰਹਿੰਦੀ ਅਜੇ ਵੀ ਰਹਿੰਦੀ ਹੈ ਤੇ ਜਿਹੜੀ ਅਖੀਰਲੀ ਕੀਤੀ ਉਹ ਪ੍ਰਵਾਨ ਨਹੀਂ ਹੋਈ। ਆਖੋ ਵਾਹਿਗੁਰੂ, ਆਖੋ ਵਾਹਿਗੁਰੂ। ਅਜੇ ਮਤਲਬ ਸਾਫ਼ ਹੈਗਾ, ਜੇ ਜਿਹੜੀ ਤੁਸੀਂ ਅੰਤਿਮ ਕੀਤੀ ਸੀ ਉਹ ਅੰਤਿਮ ਅਰਦਾਸ ਅਜੇ ਪ੍ਰਵਾਨ ਨਹੀਂ ਹੋਈ। ਜੇ ਉਹ ਪ੍ਰਵਾਨ ਹੋ ਗਈ ਤੇ ਭਾਈ ਕਹਿੰਦਾ ਮਹਾਰਾਜ ਉਹਨੂੰ ਚਰਨਾਂ 'ਚ ਨਿਵਾਸ ਬਖਸ਼ਿਓ ਤੇ ਜਿਹੜੀ ਧਰਮ ਆ ਯਾਤਰਾ ਕੀਤੀ ਹੈ, ਜੀਵਨ ਯਾਤਰਾ, ਇਹ ਸਫਲਾ ਕਰ ਦਿਓ ਤੁਸੀਂ ਉਹਦੇ ਕਰਮ। ਮਹਾਰਾਜ ਕਿਰਪਾ ਕਰਿਓ ਕਿ ਮਾੜੇ ਚੰਗੇ ਕਰਮ ਨਾ ਵਿਚਾਰਿਓ ਉਸ ਪ੍ਰਾਣੀ ਦੇ ਤੇ ਉਹਦੀ ਜੀਵਨ ਯਾਤਰਾ ਸਫਲਾ ਕਰਿਓ। ਸਫਲਾ ਦਾ ਮਤਲਬ ਇਹ ਉਹਦੇ ਜੰਮਣਾ ਮਰਨਾ ਮਿਟਾ ਦਿਓ ਤੇ ਚਰਨਾਂ 'ਚ ਨਿਵਾਸ ਮੰਗਦੇ ਆ ਕਿ ਨਾ ਮੰਗਦੇ? ਮਹਾਰਾਜ ਸੱਚਖੰਡ ਨਿਵਾਸ ਬਖਸ਼ਿਓ। ਜੇ ਸੱਚਖੰਡ ਨਿਵਾਸ, ਜੇ ਗ੍ਰੰਥੀ ਸਿੰਘ ਦੀ ਅੰਤਿਮ ਅਰਦਾਸ ਪ੍ਰਵਾਨ ਹੋ ਗਈ ਤਾਂ ਫਿਰ ਰਹਿ ਕਿਹੜੀ ਗਈ? ਜੇ ਰਹਿੰਦੀ ਹੈ ਤਾਂ ਅੰਤਿਮ ਪ੍ਰਵਾਨ ਨਹੀਂ ਹੋਈ। ਗੱਲ ਤਾਂ ਹੈ ਨਾ, ਕੋਈ ਨਾ ਕੋਈ ਤਾਂ ਗੱਲ ਨਿਕਲੂਗੀ ਨਾ ਵਿਚਾਲੇ। ਤੇ ਕਿੱਥੇ ਅਸੀਂ ਕੀ ਕਰਦੇ ਪਏ ਆ? ਫਿਰ ਇੱਥੇ ਵਿਚਾਰ ਕਰੋ, ਗੁਰਮੁਖ ਹੋਏ ਸੋ ਕਰੇ ਵਿਚਾਰ। ਮੈਂ ਬੇਨਤੀ ਕਰ ਕਿੱਥੇ ਕਰ ਰਿਹਾ ਸੀ ਸਾਧ ਸੰਗਤ, ਭਰਮ ਬੜੇ ਨੇ ਸਾਡੇ ਲੋਕਾਂ 'ਚ, ਭੁਲੇਖੇ ਬੜੇ ਨੇ। ਇਹ ਵੀ ਇੱਕ ਬੜਾ ਵੱਡਾ ਭਰਮ ਹੈ। ਜਿਵੇਂ ਕਿ ਮੈਂ ਤੁਹਾਨੂੰ ਇਹ ਇੱਕ ਪ੍ਰਮਾਣ ਦਿੱਤਾ ਨਿੱਕਾ ਜਿਹਾ, ਇਦਾਂ ਦੀਆਂ ਗੱਲਾਂ ਮੇਰੇ ਕੋਲ ਬਹੁਤ ਨੇ, ਬਹੁਤ ਗੱਲਾਂ ਨੇ, ਜਿੰਨਾ ਪੁਆਇੰਟਾਂ ਤੇ ਅਸੀਂ ਵਿਚਾਰ ਕਰਾਂਗੇ ਤੇ ਪਤਾ ਲੱਗੇਗਾ ਅਸੀਂ ਕਰ ਕੀ ਰਹੇ ਹਾਂ ਤੇ ਕਰਨਾ ਕੀ ਚਾਹੀਦਾ। ਤੇ ਮੈਂ ਸ਼ੁਰੂਆਤ 'ਚ ਹੀ ਬੇਨਤੀ ਕਰਨ ਲੱਗਾ, ਜਦੋਂ ਮੈਂ ਨਵਾਂ ਨਵਾਂ ਸਤਿਗੁਰ ਦੀ ਕਿਰਪਾ ਅਪੋਲੋ ਕੰਪਨੀ ਦੀ ਨੌਕਰੀ ਛੱਡ ਕੇ ਇੱਧਰ ਲੱਗਿਆ ਨਾ, ਤੇ ਮੈਨੂੰ ਐਂ ਜਾਪਦਾ ਸੀਗਾ, ਮੈਨੂੰ ਇੰਜ ਲੱਗਦਾ ਸਾਧ ਸੰਗਤ ਵੀ ਸਿੱਖ ਧਰਮ ਇੱਕ ਨਿਵੇਕਲਾ ਧਰਮ ਹੈ ਦੁਨੀਆ 'ਚੋਂ, ਤੇ ਹੈ ਵੀ ਹੈ, ਸੱਚਾਈ ਹੈ। ਪਰ ਵੱਖਰੀ ਗੱਲ ਹੈ, ਮੈਨੂੰ ਬੜਾ ਦੁੱਖ ਹੁੰਦਾ ਸਾਧ ਸੰਗਤ, ਬੜਾ ਦੁੱਖ ਹੁੰਦਾ ਜਦੋਂ ਮੈਂ ਡਾਕਟਰ ਇਕਬਾਲ ਸਾਊਦੀ ਇਕਬਾਲ ਅਹਿਮਦ ਦੀ ਇੱਕ ਕਿਤਾਬ ਪੜ੍ਹੀ, ਉਹਦੇ ਵਿੱਚ ਉਹ ਲਿਖਦਾ ਹੈ ਕਿ ਗੁਰੂ ਨਾਨਕ ਨੇ ਜਿਹੜੀ ਫੁਲਵਾੜੀ ਲਾਈ ਸੀ, ਜਿਹੜਾ ਬਗੀਚਾ ਗੁਰੂ ਨਾਨਕ ਨੇ ਲਾਇਆ ਸੀ, ਉਸ ਬਗੀਚੇ ਦੇ ਅੰਦਰ ਜਿਹੜੀ ਸ਼ੋਭਾ ਹੈ, ਖੁਸ਼ਬੂ ਹੈ, ਬੜੀ ਪਿਆਰੀ ਹੈ, ਬੜੀ ਸੋਹਣੀ ਖੁਸ਼ਬੂ ਦਿੰਦੀ ਹੈ ਉਹ ਗੁਰੂ ਨਾਨਕ ਦੀ ਫੁਲਵਾੜੀ, ਗੁਰੂ ਨਾਨਕ ਨੇ ਜਿਹੜਾ ਬਗੀਚਾ ਲਾਇਆ ਸੀ। ਪਰ ਕਹਿੰਦਾ ਹੈ ਸਾਧ ਸੰਗਤ, ਇਹਦੇ ਵਿੱਚ ਫੁੱਲ ਤਾਂ ਬੜੇ ਸੋਹਣੇ ਸੋਹਣੇ ਨੇ, ਬੜੇ ਮਨ ਭਾਵਨ ਫੁੱਲ ਨੇ, ਬੜੀ ਸੋਹਣੀ ਖੁਸ਼ਬੂ ਆਉਂਦੀ ਹੈ ਗੁਰੂ ਨਾਨਕ ਦੇ ਬੋਲਾਂ ਵਿੱਚੋਂ, ਗੁਰੂ ਨਾਨਕ ਦੀ ਬਾਣੀ ਵਿੱਚੋਂ। ਇੰਜ ਕਹਿ ਲਓ, ਫੁਲਵਾੜੀ ਦਾ ਮਤਲਬ ਗੁਰੂ ਨਾਨਕ ਦੇ ਬੋਲ, ਗੁਰੂ ਨਾਨਕ ਦੀ ਬਾਣੀ ਹੈ ਨਾ। ਗੁਰੂ ਨਾਨਕ ਨੇ ਜਿਹੜਾ ਧਰਮ ਪੰਥ ਚਲਾਇਆ, ਨਿਵੇਕਲਾ ਧਰਮ ਹੈ। ਪਾਂਡਾ ਆਇਆ ਤੇ ਪੰਡ ਪਾਂਡਾ ਕਹਿਣ ਲੱਗੇ ਜਨੇਊ ਪਾ ਲਓ। ਕਹਿੰਦੇ ਨਹੀਂ ਪਾਂਡਿਆ, ਉਹ ਜਨੇਊ ਪਵਾ ਜਿਹੜਾ ਜਨੇਊ ਪਾ ਕਰਕੇ ਬਾਰ-ਬਾਰ ਦਾ ਜੰਮਣਾ ਮਰਨਾ ਕੱਟਿਆ ਜਾਵੇ ਤੇ ਬਾਰ-ਬਾਰ ਦਾ ਜਿਹੜਾ ਹੈ ਉਹ ਇਸ ਦੁਨੀਆ 'ਚ ਆਉਣਾ ਜਾਉਣਾ ਖਤਮ ਹੋ ਜਾਵੇ। ਇਹ ਪਾਂਡੇ ਉਹ ਜਨੇਊ ਹੈ ਤਾਂ ਪਾ, ਇਹੋ ਜਨੇਊ ਜੀਅ ਕਾ ਹੈ ਤਾਂ ਪਾਂਡੇ ਘੱਤ। ਇਹ ਪਾਂਡਿਆ ਤੇਰੇ ਕੋਲ ਹੈ ਤਾਂ ਘੱਤ ਦੇ, ਪਾ ਦੇ ਮੈਨੂੰ ਉਹ ਜਨੇਊ ਪਾ। ਤੇ ਪਾਂਡੇ ਦਾ ਜਿਹੜਾ ਸਾਧ ਸੰਗਤ ਉਹ ਤੇ ਸਮਝ ਤੋਂ ਬਾਹਰ ਗੱਲ ਹੋ ਗਈ। ਆਖੋ ਵਾਹਿਗੁਰੂ। ਸਮਝ ਤੋਂ ਬਾਹਰ ਹੋ ਗਈ। ਤੇ ਗੁਰੂ ਨਾਨਕ ਨੇ ਜੇ ਜਾ ਕਰਕੇ ਹਰਿਦੁਆਰ ਵਿੱਚ ਪਾਂਡੇ ਉਧਰ ਸੂਰਜ ਨੂੰ ਪਾਣੀ ਦੇਈ ਜਾਂਦੇ, ਮਹਾਰਾਜ ਪਿੱਠ ਕਰਕੇ ਸੂਰਜ ਨੂੰ ਉਧਰ ਪੰਜਾਬ ਵੱਲ ਮੂੰਹ ਕਰਕੇ ਪਾਣੀ ਐ ਬੁੱਕਾਂ ਨਾਲ ਜਿਹੜਾ ਗੰਗਾ 'ਚ ਵੜ ਕੇ ਪਾਣੀ ਸੁੱਟਣ ਲੱਗੇ। ਮੈਸੇਜ ਕੀ ਸੀਗਾ? ਕੀ ਮੈਸੇਜ ਸੀਗਾ ਉਹਦਾ? ਮੈਂ ਕਿੱਥੇ ਗੱਲ ਕਰ ਰਿਹਾ? ਕਰਮ ਕਾਂਡ ਬੜਾ ਹੈ, ਢੋਂਗ ਬੜਾ ਹੈ। ਜਿਹੜੇ ਗੁਰੂ ਨਾਨਕ ਨੇ ਫੁਲਵਾੜੀ ਲਾਈ, ਗੁਰੂ ਨਾਨਕ ਨੇ ਜਿਹੜੀ ਸਿੱਖਿਆ ਸਾਨੂੰ ਦਿੱਤੀ, ਅਸੀਂ ਕੋਸਾਂ ਦੂਰ ਆ ਗਏ। ਤੇ ਡਾਕਟਰ ਇਕਬਾਲ ਮੁਹੰਮਦ ਕਹਿੰਦਾ ਸਾਧ ਸੰਗਤ ਆਪਣੀ ਕਿਤਾਬ ਦੇ ਵਿੱਚ ਕਹਿੰਦਾ ਕਿ ਮੈਨੂੰ ਬੜਾ ਦੁੱਖ ਲੱਗਦਾ ਤੇ ਮੈਨੂੰ ਵੀ ਬੜਾ ਦੁੱਖ ਲੱਗਦਾ ਸਾਧ ਸੰਗਤ, ਜਦੋਂ ਮੈਂ ਆਪਣੇ ਗੁਰ ਦੇ ਸਿੱਖਾਂ ਨੂੰ ਭਰਮਾਂ 'ਚ ਪਏ ਹੋਏ ਕਰਮ ਕਰਦੇ ਵੇਖਦਾ, ਪਖੰਡ ਰੂਪੀ ਮਿੱਥਿਆ ਕਰਮ ਕਰਦੇ ਵੇਖਦਾ ਤੇ ਬੜਾ ਦੁੱਖ ਲੱਗਦਾ ਸਾਨੂੰ ਵੀ। ਤੇ ਡਾਕਟਰ ਇਕਬਾਲ ਸਾਹਿਬ ਕਹਿ ਰਹੇ ਨੇ, ਗੁਰੂ ਨਾਨਕ ਨੇ ਜਿਹੜਾ ਬਗੀਚਾ ਲਾਇਆ ਸੀ, ਜਿਹੜੀ ਫੁੱਲਵਾੜੀ ਗੁਰੂ ਨਾਨਕ ਨੇ ਲਾਈ, ਉਹ ਬੜੀ ਸੋਹਣੀ ਹੈ, ਉਹਦੇ 'ਚ।